ਜਦੋਂ ਜ਼ਮੀਨ ਵਾਲੇ ਮਾਮਲੇ ਤੇ ਜਦੋਂ ਗੱਲ ਤੁਰਦੀ ਆ, ਉਦੋਂ ਪਹਿਲਾਂ ਭਾਵੇਂ ਭਗਵੰਤ ਮਾਨ ਸੰਗਰੂਰ ਦਾ ਐਮਪੀ ਰਿਹਾ ਸੀਗਾ, ਉਹਨੇ ਉੱਥੇ ਵੀ ਇਹਨਾਂ ਲੋਕਾਂ ਦੇ ਹੱਕ 'ਚ ਹਾਂ ਦਾ ਨਾਅਰਾ ਨਹੀਂ ਮਾਰਿਆ। ਮਜ਼ਦੂਰਾਂ ਦੇ ਆਗੂ ਮੁਕੇਸ਼ ਮਲੌਦ ਨੂੰ ਰਿਹਾ ਕਰੋ। ਰਹੇ ਕਿ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਆ ਕਿ ਅਸੀਂ ਲੋਕਾਂ ਨੂੰ ਰੁਜ਼ਗਾਰ ਜਿਹੜਾ ਖੁੱਸ ਰਿਹਾ ਉਹਦੇ ਹੱਕ ਦੇ ਵਿੱਚ ਹੈ, ਦੂਜੇ ਪਾਸੇ ਜਿਹੜੇ ਲੋਕ ਰੁਜ਼ਗਾਰ ਦਵਾ ਰਹੇ ਆ ਉਹਨਾਂ ਨੂੰ ਤੁਸੀਂ ਫੜ ਫੜ ਕੇ ਜਿਹੜਾ ਉਹ ਅੰਦਰ ਸਿੱਟ ਰਹੇ ਆ।
ਆ ਕਿ ਇਹ ਤਾਂ ਜ਼ਮੀਨਾਂ ਖੋਹ ਲੈਣਗੇ, ਜਿਨ੍ਹਾਂ ਜਿਨ੍ਹਾਂ ਕੋਲੇ ਜ਼ਮੀਨਾਂ ਹੈਗੀਆਂ, ਸਾਰੇ ਕਿਸਾਨਾਂ ਤੋਂ ਜ਼ਮੀਨਾਂ ਖੋਹ ਲੈਣੀਆਂ ਹੈਗੀਆਂ। ਕਿਵੇਂ ਦੇਖਦੇ ਹੋ ਫਿਰ ਕਿਰਤੀ ਕਿਸਾਨ ਯੂਨੀਅਨ ਉਸ ਆਗੂ ਦੀ ਸਪੋਰਟ ਦੇ ਆ ਰਹੀ ਹੈਗੀ ਆ, ਕੀ ਉਹਨਾਂ ਦੀਆਂ ਮੰਗਾਂ ਦੇ ਨਾਲ ਸਹਿਮਤੀ ਤੁਹਾਡੀ ਫਿਰ?
ਹਾਂਜੀ, ਬਿਲਕੁਲ ਸਹਿਮਤੀ ਆ। ਜਿਵੇਂ ਗੁਰਬਾਣੀ ਦਾ ਵੀ ਸ਼ਬਦ ਆ ਕਿ ਪਾਪਾਂ ਬਾਝ ਨਾ ਹੋਵੇ ਇਕੱਠੀ, ਮੋਹਿਆਂ ਸੰਗ ਨਾ ਜਾਵੇ। ਜਿਨ੍ਹਾਂ ਨੇ ਹਜ਼ਾਰਾਂ ਏਕੜ, ਜੇ ਬੰਦਾ ਕੋਈ ਮਿਹਨਤ ਕਰਦਾ, ਕਿਸੇ ਕੋਲ ਦਸ ਕਿੱਲੇ ਆ, ਉਹ ਦੋ ਚਾਰ ਕਿੱਲੇ ਲੈ ਲੂਗਾ, ਉਹ ਚੌਦਾਂ ਕਿੱਲੇ ਹੋ ਜਾਣਗੇ ਉਹਦੇ ਕੋਲ। ਜਿਨ੍ਹਾਂ ਨੇ ਹਜ਼ਾਰਾਂ ਏਕੜ ਬਣਾਈ ਆ, ਠੀਕ ਆ, ਜੇ ਉਹਦੇ ਖਿਲਾਫ ਕੋਈ ਮੂਵਮੈਂਟ ਉੱਠਦੀ ਆ, ਸੰਘਰਸ਼ ਚੱਲਦਾ, ਤਾਂ ਉਹ ਚੱਲਣਾ ਚਾਹੀਦਾ।
ਜਦੋਂ ਇਹ ਖਬਰ ਵਾਇਰਲ ਹੁੰਦੀ ਆ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਮੁਕੇਸ਼ ਮਲੌਦ ਨੂੰ ਆ ਜਿਹੜਾ ਉਹ ਦਿੱਲੀ ਦੇ ਰੇਲਵੇ ਸਟੇਸ਼ਨ ਤੋਂ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਤਾਂ ਇਸ ਤੋਂ ਬਾਅਦ ਆ ਜਿਹੜਾ ਸਮੁੱਚਾ ਪੰਜਾਬ ਦਾ ਮੀਡੀਆ ਜਿਹੜਾ ਇਸ ਗੱਲ ਨੂੰ ਲੈ ਕੇ ਆ ਜਿਹੜਾ ਉਹ ਐਕਟਿਵ ਹੋਇਆ ਤੇ ਨਾਲ ਹੀ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਐਕਟਿਵ ਹੋਈਆਂ। ਕੱਲ੍ਹ ਵੀ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਹੜਾ ਇਸ ਸੰਬੰਧੀ ਨਿਖੇਧੀ ਪਾਈ, ਪਰ ਅੱਜ ਆ ਬਹੁਤ ਸਾਰੀਆਂ ਜਥੇਬੰਦੀਆਂ ਇਸ ਮਾਮਲੇ ਨੂੰ ਲੈ ਕੇ ਆ ਜਿਹੜਾ ਉਹ ਅਰਥੀਆਂ ਫੂਕ ਰਹੀਆਂ। ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਪ੍ਰਦਰਸ਼ਨ ਜਿਹੜੇ ਹੋ ਰਹੇ ਹੈਗੇ। ਇਸ ਟਾਈਮ ਅਸੀਂ ਪਿੰਡ ਵੈਰੋਕੇ ਮੌਜੂਦ ਆ, ਇੱਥੇ ਵੀ ਇਹ ਜਿਹੜਾ ਕਿਸਾਨਾਂ ਤੇ ਮਜ਼ਦੂਰਾਂ ਨੇ ਇਕੱਤਰ ਹੋ ਕੇ ਜਿਹੜਾ ਉਹ ਅਰਥੀ ਫੂਕੀ ਆ ਜਿਹੜੀ ਮਾਨ ਸਾਹਿਬ ਦੀ। ਤਾਂ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਪੇਂਡੂ ਮਜ਼ਦੂਰ ਯੂਨੀਅਨ ਤੋਂ ਆਗੂ ਤੇ ਨਾਲ ਹੀ ਆ ਜਿਹੜਾ ਕਿਰਤੀ ਕਿਸਾਨ ਯੂਨੀਅਨ ਤੋਂ ਆਗੂ ਬਲਕਰਨ ਸਿੰਘ ਵੈਰੋਕੇ ਮੌਜੂਦ ਨੇ। ਆਪਾਂ ਇਹਨਾਂ ਦੋਨਾਂ ਆਗੂਆਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੱਲ੍ਹ ਦੀ ਜੋ ਗ੍ਰਿਫਤਾਰੀ ਹੋਈ ਹੈਗੀ ਆ, ਕਿਵੇਂ ਦੇਖਦੇ ਹੋ ਇਸ ਕਦਮ ਨੂੰ ਪੰਜਾਬ ਸਰਕਾਰ ਦੇ?
ਦੇਖੋ, ਪਹਿਲੀ ਗੱਲ ਤਾਂ ਜਿਹੜੀ ਕੱਲ੍ਹ ਦੀ ਗ੍ਰਿਫਤਾਰੀ ਮੁਕੇਸ਼ ਮਲੌਦ ਦੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਦੀ ਹੋਈ ਹੈ, ਉਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਔਰ ਤੁਰੰਤ ਉਹਨੂੰ ਰਿਹਾ ਕਰਨ ਦੀ, ਬਿਨਾਂ ਸ਼ਰਤ ਰਿਹਾ ਕਰਨ ਦੀ ਮੰਗ ਕਰਦੇ ਹਾਂ। ਸਾਥੀ ਮੁਕੇਸ਼ ਮਲੌਦ ਜੋ ਦਲਿਤਾਂ ਦਾ, ਮਜ਼ਦੂਰਾਂ ਦਾ ਮਸੀਹਾ ਬਣ ਕੇ ਉਮੜਿਆ, ਉੱਭਰਿਆ ਔਰ ਲਗਭਗ ਸੌ ਤੋਂ ਵੱਧ ਪਿੰਡ ਦੇ ਵਿੱਚ ਉਹਨੇ ਬੇਜ਼ਮੀਨੇ ਲੋਕਾਂ ਨੂੰ ਸੌ ਤੋਂ ਵੱਧ ਪਿੰਡ ਦੇ ਵਿੱਚ ਜ਼ਮੀਨ ਦਵਾਈ ਆ। ਜਿਹੜੇ ਲੋਕ ਪੰਜਾਂ ਰੁਪਈਆਂ ਦਾ, ਦਸਾਂ ਰੁਪਈਆਂ ਦਾ ਦੁੱਧ ਦੁਕਾਨ ਤੋਂ ਲਿਆਉਂਦੇ ਸੀ, ਮੁਕੇਸ਼ ਮਲੌਦ ਦੀ ਬਦੌਲਤ, ਜ਼ਮੀਨ ਪ੍ਰਾਪਤ ਪ੍ਰਾਪਤੀ ਸੰਘਰਸ਼ ਕਮੇਟੀ ਦੀ ਬਦੌਲਤ ਉਹ ਲੋਕ ਪਸ਼ੂ ਰੱਖਣ ਲੱਗੇ, ਉਹਨਾਂ ਲੋਕਾਂ ਦੀਆਂ ਜ਼ਮੀਨਾਂ ਹੋਈਆਂ। ਉਹ ਲੋਕਾਂ ਨੂੰ ਆਵਾਜ਼ ਨਹੀਂ ਪਿੱਛੋਂ ਵੱਜਦੀ ਹੁਣ ਵੀ ਕਿਹੜੀ ਆ, ਕੌਣ ਤੂੰ ਸਾਗ ਤੋੜਦੀ ਆ।
ਉਹਨਾਂ ਲੋਕਾਂ ਨੇ ਅਸਲੀ ਲੜਾਈ ਹੈ ਜਿਹੜੀ ਮਜ਼ਦੂਰ ਲੋਕਾਂ ਦੀ ਲੜੀ। ਔਰ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਮਜ਼ਦੂਰ ਪੱਖੀ ਆ, ਜਿਹੜਾ ਹੁਣ ਨਰੇਗਾ ਵਾਲੇ ਮਾਮਲੇ ਤੇ ਰੌਲਾ ਪਾਉਂਦਾ ਕਿ ਬੀਜੇਪੀ ਆਏ ਆ, ਫਲਾਨਾ ਢੀਂਗੜਾ, ਤਾਂ ਅਸੀਂ ਇਹ ਜਿਹੜਾ ਭਗਵੰਤ ਮਾਨ ਸਰਕਾਰ ਦਾ ਕਿਰਦਾਰ ਹੈ ਉਹ ਦੋਗਲਾ ਹੈ। ਦੋਗਲਾ ਕਿਵੇਂ ਆ ਕਿ ਇੱਕ ਪਾਸੇ ਤਾਂ ਉਹ ਕਹਿੰਦੇ ਕਿ ਵਿਧਾਨ ਸਭਾ ਦਾ ਹੀ ਸੈਸ਼ਨ ਸੱਦ ਕੇ ਅਸੀਂ ਮਜ਼ਦੂਰਾਂ ਨੂੰ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਆਹ ਲੈ ਦਿਆਂਗੇ। ਦੂਜੇ ਪਾਸੇ ਜਿਹੜੇ ਮਜ਼ਦੂਰ ਜਥੇਬੰਦੀਆਂ ਦੇ ਸਿਰਕੱਢ ਆਗੂ ਨੇ ਉਹਨਾਂ ਨੂੰ ਪੰਜਾਬ ਦੀ ਸਰਕਾਰ ਹੈ ਜਿਹੜੀ ਉਹ ਗ੍ਰਿਫਤਾਰ ਕਰਨ ਤੇ ਲੱਗੀ ਹੋਈ ਆ। ਸਿਰਫ ਤੇ ਸਿਰਫ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਜਿਹੜਾ ਉਹ ਮੋਟਿਵ ਕੀ ਆ, ਉਹਨਾਂ ਦਾ ਸਿਰਫ ਤੇ ਸਿਰਫ ਮੋਟਿਵ ਇਹ ਆ ਕਿ ਜਿਹੜਾ ਇੱਥੋਂ ਦਾ ਕਾਨੂੰਨ ਕਹਿੰਦਾ ਕਾਨੂੰਨ ਕਹਿੰਦਾ ਹੈ ਕਿ ਸਾਢੇ ਸਤਾਰਾਂ ਏਕੜ ਤੋਂ ਵੱਧ ਕੋਈ ਜ਼ਮੀਨ ਰੱਖ ਨਹੀਂ ਸਕਦਾ, ਪਰ ਉਹਨਾਂ ਨੇ ਜਿਹੜਾ ਬੇਚਰਾਗ ਪਿੰਡ ਆ ਸੰਗਰੂਰ ਦੇ ਵਿੱਚ, ਜਿੱਥੇ ਉਥੋਂ ਦੇ ਰਾਜੇ ਦੀ ਨੌ ਸੌ ਸਤਾਈ ਏਕੜ ਜ਼ਮੀਨ ਆ ਜਿਹਦਾ ਕੋਈ ਬਾਲੀ ਵਾਰਸ ਹੈ ਨਹੀਂਗਾ, ਉਹਨਾਂ ਨੇ ਇੱਕ ਸੁਪਨਾ ਚਿਤਪਿਆ, ਇੱਕ ਬੇਗਮਪੁਰਾ ਵਸਾਉਣ ਦਾ ਜਿਹੜਾ ਇੱਕ ਜਿਹਨੂੰ ਆਪਾਂ ਕਹਿ ਦਈਏ ਕਿ ਇੱਕ ਵਿਚਾਰ ਉਹਨਾਂ ਦੇ ਦਿਮਾਗ ਦੇ ਵਿੱਚ ਆਇਆ। ਉਹਨਾਂ ਨੇ ਲੋਕਾਂ ਨੂੰ ਲੈ ਕੇ ਉਹ ਜ਼ਮੀਨ ਦੇ ਉੱਤੇ, ਕਿਉਂਕਿ ਨਾ ਕੋਈ ਉੱਥੇ ਚਿਰਾਗ ਬਾਲਣ ਵਾਲਾ ਹੈ, ਉਹਨਾਂ ਉੱਥੇ ਕੋਈ ਚਿਰਾਗ ਬਾਲਣਾ ਹੈ ਨਹੀਂ, ਇਹਨਾਂ ਕੋਲ ਜ਼ਮੀਨ ਹੈ ਨਹੀਂ ਮਜ਼ਦੂਰਾਂ ਕੋਲ, ਉਹਨਾਂ ਨੇ ਜ਼ਮੀਨ ਤੇ ਦਾਅਵਾ ਠੋਕਣ ਵਾਸਤੇ ਉਦੋਂ ਪਹਿਲਾਂ ਜਿਹੜਾ ਉਹ ਪ੍ਰੋਗਰਾਮ ਉਲੀਕਿਆ। ਬਹੁਤ ਸਾਰੀਆਂ ਗ੍ਰਿਫਤਾਰੀਆਂ ਹੋਈਆਂ, ਬਹੁਤ ਸਾਰੇ ਲੋਕ ਆ ਜਿਹੜੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਹੱਕ ਦੇ ਵਿੱਚ ਆਏ ਔਰ ਪੰਜਾਬ ਨੂੰ ਜਿਹੜਾ ਪੁਲਿਸ ਛਾਉਣੀ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਉਦੋਂ ਵੀ ਆ ਜਿਹੜਾ ਉਹ ਤਬਦੀਲ ਕੀਤਾ ਸੀ। ਉਦੋਂ ਵੀ ਕਿਸਾਨ, ਮਜ਼ਦੂਰ, ਵਿਦਿਆਰਥੀ, ਬਿਜਲੀ ਮੁਲਾਜ਼ਮ ਜਿੰਨੇ ਵੀ ਜੋ ਵੀ ਆ ਉਹਨਾਂ ਨੇ ਵਿਰੋਧ ਕੀਤਾ ਸੀ। ਪਰ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਲੋਕ ਜਿਹਨੂੰ ਆਪਾਂ ਕਹਿੰਦੇ ਕਿ ਜਿਨ੍ਹਾਂ ਦੇ ਘਰ ਹੀ ਛਪਦੇ ਵਾਲੇ ਪਾਸੇ ਸੀ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਇੱਕ ਉਹ ਇੱਕ ਸਾਹਮਣੇ ਆਈ ਆ, ਉਹਨਾਂ ਨੂੰ ਲੱਗਿਆ ਕਿ ਹਾਂ ਆਹ ਜਿਹੜੀ ਜਥੇਬੰਦੀ ਆ ਜਾਂ ਆਹ ਆਰਗੇਨਾਈਜੇਸ਼ਨ ਹੈ ਜਿਹੜੀ ਸਾਡਾ ਭਲਾ, ਸਾਡੇ ਦੁੱਖਾਂ ਥੁੱਕਾਂ ਜਿਹੜੀ ਤਕਲੀਫਾਂ ਦੀ ਜਿਹੜੀ ਇਹ ਜੜ ਖਤਮ ਕਰ ਸਕਦੀ ਹੈਗੀ ਆ। ਜਦੋਂ ਜ਼ਮੀਨ ਵਾਲੇ ਮਾਮਲੇ ਤੇ ਜਦੋਂ ਗੱਲ ਤੁਰਦੀ ਆ, ਉਦੋਂ ਪਹਿਲਾਂ ਭਾਵੇਂ ਭਗਵੰਤ ਮਾਨ ਸੰਗਰੂਰ ਦਾ ਐਮਪੀ ਰਿਹਾ ਸੀਗਾ, ਉਹਨੇ ਉੱਥੇ ਵੀ ਇਹਨਾਂ ਲੋਕਾਂ ਦੇ ਹੱਕ 'ਚ ਹਾਂ ਦਾ ਨਾਅਰਾ ਨਹੀਂ ਮਾਰਿਆ। ਅੱਜ ਦੇ ਟਾਈਮ ਦੇ ਵਿੱਚ ਆਗੂ ਰਹਿਤ ਕਰਨ ਵਾਸਤੇ ਜਥੇਬੰਦੀ ਨੂੰ ਔਰ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਾਉਣ ਵਾਸਤੇ, ਭਾਵੇਂ ਮੁੱਖ ਮੰਤਰੀ ਕਹਿ ਰਿਹਾ ਕਿ ਮੈਂ ਮਜ਼ਦੂਰਾਂ ਦਾ, ਉਹ ਕਹਿੰਦਾ ਵੀ ਮਗਦਾ ਰਹੀ ਮੈਂ ਸੂਰਜਾ ਕਮੀਆਂ ਦੇ ਵਿਹੜੇ, ਪਰ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਜਿਹੜਾ ਜੇਕਰ ਦੇਖਿਆ ਜਾਵੇ ਸਭ ਤੋਂ ਮਜ਼ਦੂਰ ਵਿਰੋਧੀ ਜਿਹੜਾ ਮੁੱਖ ਮੰਤਰੀ ਉਹ ਭਗਵੰਤ ਮਾਨ ਹੈ। ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਪੇਂਡੂ ਮਜ਼ਦੂਰਾਂ ਵੱਲੋਂ, ਖੇਤ ਮਜ਼ਦੂਰਾਂ ਵੱਲੋਂ, ਸਾਂਝੇ ਮਜ਼ਦੂਰ ਮੋਰਚੇ ਵੱਲੋਂ ਔਰ ਹੋਰ ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਉਹਨਾਂ ਵੱਲੋਂ ਆ ਜਿਹੜਾ ਅਰਥੀ ਫੂਕ ਮੁਜ਼ਾਹਰੇ ਆ ਜਿਹੜੇ ਪਿੰਡਾਂ ਦੇ ਵਿੱਚ ਕਰਕੇ ਭਗਵੰਤ ਮਾਨ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਆ ਕਿ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਆ ਕਿ ਅਸੀਂ ਲੋਕਾਂ ਨੂੰ ਰੁਜ਼ਗਾਰ ਜਿਹੜਾ ਖੁੱਸ ਰਿਹਾ ਉਹਦੇ ਹੱਕ ਦੇ ਵਿੱਚ ਹੈ, ਦੂਜੇ ਪਾਸੇ ਜਿਹੜੇ ਲੋਕ ਰੁਜ਼ਗਾਰ ਦਵਾ ਰਹੇ ਆ ਉਹਨਾਂ ਨੂੰ ਤੁਸੀਂ ਫੜ ਫੜ ਕੇ ਜਿਹੜਾ ਉਹ ਅੰਦਰ ਸਿੱਟ ਰਹੇ ਆ।
ਅੱਛਾ, ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਤੋਂ ਵੀ ਆਗੂ ਮੌਜੂਦ ਨੇ ਬਲਕਰਨ ਸਿੰਘ ਜੀ। ਬਾਈ ਜੀ, ਅਕਸਰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਜੋ ਵੀ ਐਕਸ਼ਨ ਸੀਗਾ, ਉਹਨਾਂ ਦੇ ਉੱਤੇ ਬਹੁਤ ਸਾਰੇ ਲੋਕਾਂ ਵੱਲੋਂ ਇਹ ਗੱਲ ਆਖੀ ਜਾਂਦੀ ਹੈ ਕਿ ਇਹ ਤਾਂ ਜ਼ਮੀਨਾਂ ਖੋਹ ਲੈਣਗੇ, ਜਿਨ੍ਹਾਂ ਜਿਨ੍ਹਾਂ ਕੋਲੇ ਜ਼ਮੀਨਾਂ ਹੈਗੀਆਂ, ਸਾਰੇ ਕਿਸਾਨਾਂ ਤੋਂ ਜ਼ਮੀਨਾਂ ਖੋਹ ਲੈਣੀਆਂ ਹੈਗੀਆਂ। ਕਿਵੇਂ ਦੇਖਦੇ ਹੋ ਫਿਰ ਕਿਰਤੀ ਕਿਸਾਨ ਯੂਨੀਅਨ ਉਸ ਆਗੂ ਦੀ ਸਪੋਰਟ ਦੇ ਆ ਰਹੀ ਹੈਗੀ ਆ, ਕੀ ਉਹਨਾਂ ਦੀਆਂ ਮੰਗਾਂ ਦੇ ਨਾਲ ਸਹਿਮਤੀ ਤੁਹਾਡੀ?
ਹਾਂਜੀ, ਬਿਲਕੁਲ ਸਹਿਮਤੀ ਆ। ਜਿਹੜੀ ਹੈਗੀ ਜ਼ਮੀਨਾਂ ਖੋਹਣ ਵਾਲੀ ਗੱਲ ਹੈਗੀ ਆ, ਉਹ ਤਾਂ ਇਹ ਹੈ ਜਿਹੜੇ ਇੱਥੇ ਦੋ ਨੰਬਰ ਦੇ ਧੰਦੇ ਕਰਕੇ, ਜਿਵੇਂ ਗੁਰਬਾਣੀ ਦਾ ਵੀ ਸ਼ਬਦ ਆ ਕਿ ਪਾਪਾਂ ਬਾਝ ਨਾ ਹੋਵੇ ਇਕੱਠੀ, ਮੋਹਿਆਂ ਸੰਗ ਨਾ ਜਾਵੇ। ਜਿਨ੍ਹਾਂ ਨੇ ਹਜ਼ਾਰਾਂ ਏਕੜ, ਜੇ ਬੰਦਾ ਕੋਈ ਮਿਹਨਤ ਕਰਦਾ, ਕਿਸੇ ਕੋਲ ਦਸ ਕਿੱਲੇ ਆ, ਉਹ ਦੋ ਚਾਰ ਕਿੱਲੇ ਲੈ ਲੂਗਾ, ਉਹ ਚੌਦਾਂ ਕਿੱਲੇ ਹੋ ਜਾਣਗੇ ਉਹਦੇ ਕੋਲ। ਜਿਨ੍ਹਾਂ ਨੇ ਹਜ਼ਾਰਾਂ ਏਕੜ ਬਣਾਈ ਆ, ਠੀਕ ਆ, ਜੇ ਉਹਦੇ ਖਿਲਾਫ ਕੋਈ ਮੂਵਮੈਂਟ ਉੱਠਦੀ ਆ, ਸੰਘਰਸ਼ ਚੱਲਦਾ, ਤਾਂ ਉਹ ਚੱਲਣਾ ਚਾਹੀਦਾ। ਬੰਦਾ ਸਿੰਘ ਬਹਾਦਰ ਨੇ ਵੀ ਜਿਹੜਾ ਹੈਗਾ ਵੱਡੇ ਰਜਵਾਹਿਆਂ ਤੋਂ ਖੋਹ ਕੇ ਜ਼ਮੀਨਾਂ ਆਮ ਲੋਕਾਂ 'ਚ ਵੰਡੀਆਂ ਸੀਗੀਆਂ। ਤਾਂ ਉਹਦੀ ਜੇ ਕੋਈ ਲੜਾਈ ਲੜਦਾ ਪਿਆ ਜਾਂ ਪੰਚਾਇਤੀ ਜ਼ਮੀਨ ਆ, ਜੇ ਤਿੰਨ ਸੌ ਕਿੱਲਾ ਜਿਵੇਂ ਸੰਗਰੂਰ ਏਰੀਏ 'ਚ ਉਧਰ ਨੂੰ ਜ਼ਿਆਦਾ ਜ਼ਮੀਨਾਂ ਤਿੰਨ ਸੌ ਕਿੱਲਾ ਪੰਚਾਇਤੀ ਪਿਆ, ਤੇ ਮਜ਼ਦੂਰਾਂ ਦਾ ਕੋਈ ਜਿਹੜਾ ਹੈਗਾ ਵੱਡਾ ਚੌਧਰੀ ਹੁੰਦਾ ਪਿੰਡ ਦਾ, ਧਨਾੜ ਹੁੰਦਾ, ਉਹ ਮਜ਼ਦੂਰਾਂ ਦੇ ਕਿਸੇ ਬੰਦੇ ਨੂੰ ਲੈ ਕੇ ਆਪਦੇ ਨਾਂ ਤੇ ਬੋਲੀ ਲੈ ਲੈਂਦਾ ਤੇ ਆਪ ਹੀ ਵਾਹੀ ਜਾਂਦਾ। ਤੇ ਜਿਹੜੇ ਇਹਦੇ ਘਰੇ ਰੋਟੀ ਵੀ ਨਹੀਂ ਪੱਕਦੀ, ਤੇ ਜਿਹੜਾ ਹੈਗਾ ਜੇ ਸਾਗ ਵੀ ਤੋੜਨਾ ਪਵੇ ਤਾਂ ਉਹਨੂੰ ਵੀ ਝੜਕਾਂ ਸਹਿਣੀਆਂ ਪੈਂਦੀਆਂ। ਜੇ ਉਹ ਉਹਦੇ ਕੋਲ ਚਾਰ ਕਿੱਲੇ ਆ ਜਾਣਗੇ, ਉਹ ਇਕੱਠੀ ਖੇਤੀ ਕਰ ਲੈਣਗੇ, ਨਾਲੇ ਤਾਂ ਸਾਂਝੀ ਹੁੰਦੀ ਆ, ਤੇ ਉਹ ਫਿਰ ਉਹਦੇ 'ਚ ਮਾੜੀ ਚੀਜ਼ ਕੀ ਆ? ਜੇ ਉਹਦੀ ਹਮਾਇਤ ਕਰਦੇ ਪਏ ਆ, ਜਿਵੇਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਉਹ ਸੰਘਰਸ਼ ਲੜਦੀ ਪਈ ਆ, ਤੇ ਅਸੀਂ ਉਹਦੀ ਹਮਾਇਤ ਕਰਦੇ ਆ, ਹੋਣਾ ਚਾਹੀਦਾ ਸੰਘਰਸ਼। ਇਹਨਾਂ ਦਾ ਵੀ ਫਰਜ਼ ਬਣਦਾ, ਇਹ ਵੀ ਸਾਰੀ ਦਿਹਾੜੀ ਦਿਹਾੜੀਆਂ ਹੀ ਥੋੜ੍ਹੀ ਕਰੀ ਜਾਣ ਸਾਰੀ ਉਮਰ। ਤਾਂ ਅਸੀਂ ਕਹਿੰਦੇ ਆ ਕਿ ਜਿਹੜਾ ਮੁਕੇਸ਼ ਮਲੌਦ ਆ, ਜਿਹਨੂੰ ਗ੍ਰਿਫਤਾਰ ਕੀਤਾ ਗਿਆ, ਤਾਂ ਉਹਦੀ ਜਿਹੜੀ ਹੈਗੀ ਆ ਬਿਨਾਂ ਸ਼ਰਤ ਰਿਹਾਈ ਹੋਣੀ ਚਾਹੀਦੀ ਹੈ। ਕਿਰਤੀ ਕਿਸਾਨ ਯੂਨੀਅਨ ਤਾਂ ਇਹਦੇ ਤੇ ਜਿਹੜਾ ਹੈਗਾ ਉਹਨਾਂ ਨਾਲ ਖੜੀ ਆ। ਜੇ ਅੱਗੇ ਵੀ ਸੰਘਰਸ਼ ਕਰਨਾ ਪਊ, ਵੱਡਾ ਸੰਘਰਸ਼ ਲੀਕਣਾ ਪਊ, ਕਿਰਤੀ ਕਿਸਾਨ ਯੂਨੀਅਨ ਉਹਦੇ ਵਿੱਚ ਸ਼ਮੂਲੀਅਤ ਕਰੂਗੀ।
ਅੱਛਾ ਬਾਈ ਜੀ, ਤੁਸੀਂ ਕਹਿ ਰਹੇ ਹੋ ਕਿ ਸਰਕਾਰ ਆ ਜਿਹੜੀ ਉਹ ਮਜ਼ਦੂਰ ਵਿਰੋਧੀ, ਪਰ ਕੱਲ੍ਹ ਹੀ ਹੈ ਜਿਹੜਾ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੱਦਿਆ ਗਿਆ, ਵਿਸ਼ੇਸ਼ ਸੈਸ਼ਨ ਮਜ਼ਦੂਰਾਂ ਦੀ ਖਾਤਰ ਸੱਦਿਆ ਗਿਆ, ਕਿਉਂਕਿ ਕੇਂਦਰ ਸਰਕਾਰ ਵੱਲੋਂ ਜਿਹੜਾ ਨਰੇਗਾ ਸਕੀਮ ਨੂੰ ਖਤਮ ਕੀਤਾ ਜਾ ਰਿਹਾ ਹੈਗਾ। ਮਾਨ ਸਾਹਿਬ ਇਹ ਕਹਿ ਰਹੇ ਹੈਗੇ ਆ, ਕਹਿੰਦੇ ਵੀ ਦੂਜੇ ਸਾਨੂੰ ਬਦਨਾਮ ਕਰ ਰਹੇ ਹੈਗੇ ਆ, ਫਿਰ ਤੁਸੀਂ ਉਹਨਾਂ ਨੂੰ ਮਜ਼ਦੂਰ ਵਿਰੋਧੀ ਕਿਉਂ ਕਹਿ ਰਹੇ ਹੋ?
ਦੇਖੋ, ਪੰਜਾਬ ਸਰਕਾਰ ਨੂੰ ਸੱਤਾ ਦੇ ਵਿੱਚ ਮੁੱਖ ਮੰਤਰੀ ਨੂੰ ਆਏ ਨੂੰ ਲਗਭਗ ਕੋਈ ਚਾਰ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। ਉਹਨਾਂ ਨੇ ਅੱਜ ਤੱਕ ਕੋਈ ਮਜ਼ਦੂਰ ਜਥੇਬੰਦੀਆਂ ਨਾਲ ਮੀਟਿੰਗ ਨਹੀਂ ਕੀਤੀ। ਭਾਵੇਂ ਉਹ ਕਹਿੰਦਾ ਕਿ ਮੈਂ ਮਾਸਟਰ ਦਾ ਮੁੰਡਾ, ਸਭ ਤੋਂ ਪਹਿਲਾਂ ਇਹਨਾਂ ਨੇ ਮਾਸਟਰ ਕੁੱਟੇ, ਉਸ ਤੋਂ ਬਾਅਦ ਕਿਸਾਨ ਕੁੱਟੇ, ਉਸ ਤੋਂ ਬਾਅਦ ਮਜ਼ਦੂਰ ਆ ਜਿਹੜੇ ਛੱਲੀਆਂ ਵਾਂਗੂ ਭੰਨੇ। ਲਗਾਤਾਰ ਜਿਹਨੂੰ ਆਪਾਂ ਕਹਿ ਦਈਏ ਕਿ ਭਾਵੇਂ ਉਹ ਕਹਿ ਰਿਹਾ ਕਿ ਮੈਂ ਮਾਸਟਰ ਦਾ ਮੁੰਡਾ, ਮੈਂ ਤਾਂ ਆਮ ਘਰ ਦਾ ਮੁੰਡਾ ਹੈ, ਤਾਂ ਇੱਕ ਸਾਫ਼ ਜਿਹੀ ਗੱਲ ਹੈਗੀ ਆ ਕਿ ਜਦੋਂ ਵੀ ਕੋਈ ਭਗਵੰਤ ਮਾਨ ਸਰਕਾਰ ਦੇ ਖਿਲਾਫ ਜਾਂ ਭਗਵੰਤ ਮਾਨ ਤੋਂ ਕੋਈ ਮਜ਼ਦੂਰ ਆਰਗੇਨਾਈਜੇਸ਼ਨਾਂ ਜਾਂ ਮਜ਼ਦੂਰ ਕੋਈ ਮੰਗ ਮੰਨਦੇ ਹੈਗੇ ਆ, ਤਾਂ ਉਹਨਾਂ ਨੂੰ ਜੇਲ੍ਹਾਂ, ਥਾਣੇ, ਕਚਹਿਰੀਆਂ ਦੇ ਵਿੱਚ ਰੋਲਿਆ ਜਾਂਦਾ ਹੈ। ਔਰ ਭਾਵੇਂ ਭਗਵੰਤ ਮਾਨ ਨੇ ਕਿਹਾ ਕਿ ਤੂੰ ਵਗਦਾ ਰਹੀਂ ਮੈਂ ਸੂਰਜਾ ਕੰਮੀਆਂ ਦੇ ਵਿਹੜੇ, ਸਿਰਫ ਤੇ ਸਿਰਫ ਇਹ ਕਹਿਣ ਦੀਆਂ ਗੱਲਾਂ ਨੇ। ਤੁਸੀਂ ਦੇਖੋ ਕਿ ਜਿਹੜੇ ਲੋਕਾਂ ਨੇ ਕਾਨੂੰਨਨ ਤੌਰ ਤੇ ਤੀਜੇ ਹਿੱਸੇ ਪੰਚਾਇਤ ਜ਼ਮੀਨ ਦੀ ਬੋਲੀ ਜਿਹੜੀ ਦਿੱਤੀ ਹੈ ਜਾਂ ਲੈਂਦੇ ਆ ਜ਼ਮੀਨ, ਉਹਨੂੰ ਉਹਨਾਂ ਦੇ ਸੰਘਰਸ਼ ਨੂੰ ਤਾਰਪੀਡੋ ਕਰਨ ਵਾਸਤੇ ਉਹਨਾਂ ਦੇ ਜਿਹੜਾ ਮੁੱਖ ਉਹਨਾਂ ਦਾ ਪ੍ਰਧਾਨ ਉਹਨੂੰ ਗ੍ਰਿਫਤਾਰ ਕੀਤਾ। ਇਹ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਕਿ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਆਮ ਲੋਕਾਂ ਦਾ ਨਹੀਂ, ਉਹ ਖਾਸ ਲੋਕਾਂ ਦੀ ਬਣ ਕੇ ਰਹਿ ਗਈ ਹੈਗੀ ਆ।
ਅੱਛਾ, ਸਾਡੇ ਨਾਲ ਇੱਥੇ ਹੋਰ ਵੀ ਮਜ਼ਦੂਰ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅੰਕਲ ਜੀ, ਕਿਵੇਂ ਦੇਖਦੇ ਹੋ ਮਾਨ ਸਾਹਿਬ ਦੇ ਚਾਰ ਸਾਲਾਂ ਦੇ ਕਾਰਜਕਾਲ ਨੂੰ? ਇਹ ਕਹਿ ਕੇ ਸੱਤਾ ਦੇ ਵਿੱਚ ਆਏ ਸੀਗੇ ਕਿ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ ਤੇ ਅਸੀਂ ਹਮੇਸ਼ਾ ਜਿਹੜਾ ਮਜ਼ਦੂਰਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਨਵਾਂ ਬਦਲਾਵ ਲੈ ਆਵਾਂਗੇ। ਕੋਈ ਬਦਲਾਵ ਆ ਜਿਹੜਾ ਤੁਹਾਨੂੰ ਦਿਸਿਆ ਹੈਗਾ?
ਸਾਨੂੰ ਕੋਈ ਬਦਲਾਅ ਨਹੀਂ ਦਿਸਿਆ ਸਾਰੇ ਲੱਛਣ ਮਾੜੇ ਆ ਉਹਦੇ।
ਜੀ। ਹੂੰ
ਸਾਡੇ ਵਾਸਤੇ ਬਹੁਤ ਸਰਕਾਰ ਇਹ ਘਾਟੇਵੰਦ ਆ, ਸਾਨੂੰ ਨਹੀਂ ਚੰਗੀ ਲੱਗੀ।
ਹੂੰ
ਦੂਜੀ ਸਰਕਾਰ ਵਾਂਗੂ ਇਹ ਕਰੀ ਜਾਂਦੀ ਹੈ।
ਨਹੀਂ, ਘਾਟੇਵੰਦ ਕਿਉਂ ਲੱਗ ਰਹੀ ਹੈਗੀ ਆ?
ਘਾਟੇਵੰਦ ਸਾਡਾ ਕੋਈ ਮਜ਼ਦੂਰ ਦਾ ਕੰਮ ਨਹੀਂ ਚੱਲਦਾ, ਨਰੇਗਾ ਦਾ ਨਹੀਂ ਚੱਲਦਾ, ਜਿਹੜਾ ਚੱਲਦਾ ਉਹ ਵੀ ਬੰਦ ਆ।
ਹੂੰ
ਹੁਣ ਤਾਂ ਜਦੋਂ ਦੇ ਬਣੇ ਜਮਾਂ ਹੀ ਬੰਦ ਆ ਸਾਡਾ ਕੰਮ, ਕਿਸੇ ਦਾ ਚੱਲਿਆ ਨਹੀਂ। ਸਭ ਲੋਕੀ ਵਿਚਾਰੇ ਘਰਾਂ 'ਚ ਬੈਠੇ ਆ, ਕਿਸੇ ਦਾ ਕੰਮ ਨਹੀਂ ਚੱਲ ਰਿਹਾ।
ਹੂੰ ਜੀ। ਅੱਛਾ, ਬੀਬੀਆਂ ਵੀ ਮੌਜੂਦ ਨੇ ਸਾਡੇ ਨਾਲ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਅੱਛਾ ਬੀਬੀ, ਕਿਵੇਂ ਲੱਗਦਾ ਹੈਗਾ ਚਾਰ ਸਾਲਾਂ ਦੇ ਕਾਰਜਕਾਲ ਤੋਂ ਆ ਜਿਹੜਾ ਤੁਸੀਂ ਖੁਸ਼ ਹੋ? ਮਜ਼ਦੂਰਾਂ ਵਾਸਤੇ ਕੁਝ ਕੀਤਾ ਹੈਗਾ, ਤੁਹਾਡੇ ਵਾਸਤੇ ਕੁਝ ਹੋਇਆ ਕੀਤਾ ਨਵੀਂ ਸਰਕਾਰ ਨੇ?
ਨਹੀਂ ਜੀ, ਕੁਛ ਨਹੀਂ ਕੀਤਾ ਜੀ।
ਜੀ।
ਹਾਂਜੀ, ਅਸੀਂ ਗਰੀਬ ਹੁਣ ਕੀ ਕਰ ਕਰਕੇ ਖਾਜੇ। ਅੱਗੇ ਸਾਡਾ ਨਰੇਗਾ ਦਾ ਕੰਮ ਚੱਲਦਾ ਸੀਗਾ ਜੀ, ਉਹ ਵੀ ਬੰਦ ਕਰਤਾ ਜੀ।
ਜੀ।
ਬਾਕੀ ਜੀ ਕਣਕ ਮਿਲਦੀ ਸੀ, ਉਹ ਵੀ ਸਾਨੂੰ ਤਾਂ ਹੁਣ ਤੀਹ ਕਿਲੋ ਤੋਂ ਪੰਜ ਕਿਲੋ ਤੇ ਆ ਗਏ ਜੀ।
ਹੂੰ
ਸਾਨੂੰ ਕੁਛ ਨਹੀਂ ਮਿਲ ਰਿਹਾ ਜੀ।
ਨਹੀਂ, ਪਹਿਲਾਂ ਕਿੰਨੀ ਮਿਲਦੀ ਸੀ?
ਤੀਹ ਕਿਲੋ ਮਿਲਦੀ ਸੀਗੀ ਜੀ।
ਹੂੰ ਉਹ ਤਾਂ ਇਹ ਤਾਂ ਕਹਿੰਦੇ ਹੈਗੇ ਵੀ ਉਹ ਪਹਿਲਾਂ ਪੈਸੇ ਦੇ ਕੇ ਕਣਕ ਮਿਲਦੀ ਸੀ, ਅਸੀਂ ਤਾਂ ਹੁਣ ਫ੍ਰੀ ਦਿੰਦੇ।
ਹਾਂਜੀ। ਹੁਣ ਨਹੀਂ ਜੀ ਨਹੀਂ, ਫ੍ਰੀ ਮਿਲਦੀ ਸੀ ਅੱਗੇ ਸਾਨੂੰ, ਹੁਣ ਸਾਨੂੰ ਉਹ ਵੀ ਪੰਜ ਕਿਲੋ ਕਰਤੀ ਇਹਨਾਂ ਨੇ।
ਹੂੰ ਬਿਜਲੀ ਦਾ ਬਿੱਲ ਆਉਂਦਾ ਹੈਗਾ ਤੁਹਾਨੂੰ?
ਹਾਂ। ਬਿਜਲੀ ਬਿਜਲੀ ਦਾ ਵਾਧੂ ਬਿੱਲ ਆਉਂਦਾ ਜੀ।
ਅੱਛਾ।
ਹਾਂ, ਉਲਟਾ ਇਹ ਹੁਣ ਆਂਦਾ ਵੀ ਚਿੱਪਾਂ ਵਾਲੇ ਲਾਉਣੇ ਆਗੇ, ਫਿਰ ਅਸੀਂ ਤਾਂ ਕਿੱਥੋਂ ਬਿੱਲ ਤਾਰ ਦਿਆਂਗੇ ਅਸੀਂ?
ਹੂੰ ਹੂੰ
ਹਾਂਜੀ, ਸਾਨੂੰ ਹਰੇਕ ਪਾਣੀ ਵੀ ਸਾਨੂੰ ਤਾਂ ਮੁੱਲ ਦਾ ਮਿਲਦਾ, ਬਿਜਲੀ ਦਾ ਹੀ ਪਾਣੀ ਆਉਂਦਾ ਹੈਗਾ ਸਾਡੇ, ਤੇ ਉਹ ਵੀ ਸਾਨੂੰ ਬਿੱਲ ਪੈਂਦੇ, ਅਸੀਂ ਕਾਹਦਾ ਕਾਹਦਾ ਬਿੱਲ ਭਰ ਗਏ ਜੀ।
ਹੂੰ ਹੂੰ ਜੀ।
ਹਾਂਜੀ।
ਅੱਛਾ, ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿਹਾ ਸੀਗਾ ਵੀ ਪੰਜ ਪੰਜ ਮਰਲਿਆਂ ਦੇ ਜਿਹੜੇ ਪਲਾਟ ਦੇਵਾਂਗੇ, ਤੁਹਾਡੇ ਤੁਹਾਨੂੰ ਕੋਈ ਪਲਾਟ ਵਗੈਰਾ ਮਿਲਿਆ? ਤੁਹਾਡੀ ਰਿਹਾਇਸ਼ ਕਿੰਨੇ ਥਾਂ?
ਨਹੀਂ ਜੀ, ਸਾਨੂੰ ਕੁਛ ਨਹੀਂ ਮਿਲਿਆ ਜੀ।
ਹੂੰ
ਅਸੀਂ ਹੁਣ ਦੋ ਦੋ ਮਰਲੇ ਸਾਡੇ ਕੋਲੇ ਥਾਂ ਦੇ ਆ ਜੀ, ਉਹਦੇ 'ਚ ਸਾਡੀ ਰਿਹਾਇਸ਼ ਨਹੀਂ ਹੋ ਰਹੀ ਜੀ।
ਹੂੰ
ਅਸੀਂ ਕੋਈ ਪਸ਼ੂ ਡੰਗਰ ਨਹੀਂ ਰੱਖ ਸਕਦੇ ਜੀ।
ਹੂੰ
ਬਾਕੀ ਅੱਗੇ ਸਾਨੂੰ ਸਮਾਂ ਚੱਲ ਜ਼ਿਮੀਂਦਾਰ ਕੋਲੇ ਵੀ ਪੈਲੀ ਪੱਠਾ ਸੀ, ਸਾਸੀ ਪੱਠੇ ਸਾਨੂੰ ਮਿਲ ਜਾਂਦੇ, ਹੁਣ ਸਾਨੂੰ ਸਾਗ ਵੀ ਨਹੀਂ ਮਿਲਦਾ ਗਾ, ਉਹ ਵੀ ਅਸੀਂ ਮੁੱਲ ਦਾ ਲੈਂਦੇ ਆ ਜੀ।
ਹੂੰ ਅੱਛਾ, ਤੁਹਾਡੇ ਬੱਚੇ ਕਿੰਨੇ ਪੜ੍ਹੇ ਲਿਖੇ ਆ?
ਪੜ੍ਹੇ ਲਿਖੇ ਆ ਜੀ, ਉਵੇਂ ਫਿਰਦੇ ਆ ਜਵਾਕ ਵੀ ਵਿਚਾਰੇ।
ਹੂੰ
ਹੁਣ ਤਾਂ ਕੋਈ ਕੰਮ ਨਰੇਗਾ ਦਾ ਵੀ ਬੰਦ ਹੋ ਗਿਆ, ਹੁਣ ਉਹ ਵਿਚਾਰੇ ਕੀ ਕਰਨ, ਤੁਰੇ ਫਿਰਦੇ ਆ, ਉਲਟਾ ਨਸ਼ਿਆਂ ਪੱਤਿਆਂ ਚ ਲੱਗ ਗਏ ਜੀ।
ਜੀ।
ਹਾਂ।
ਅੱਛਾ, ਨਾਲੇ ਕਹਿੰਦੇ ਸੀਗੇ ਪੰਜਾਬ ਦੇ ਵਿੱਚ ਤਾਂ ਪੰਜਾਹ ਸੱਠ ਹਜ਼ਾਰ ਨੌਜਵਾਨਾਂ ਨੂੰ ਨੌਕਰੀਆਂ ਹੀ ਦੇ ਦਿੱਤੀਆਂ।
ਨਾ ਜੀ ਨਾ, ਸਾਡੇ ਕੋਈ ਜਵਾਕ ਨੂੰ ਨੌਕਰੀ ਨਹੀਂ ਮਿਲੀ ਜੀ।
ਹੂੰ
ਆ ਹੁਣ ਭਰਤੀਆਂ ਭੁਰਤੀਆਂ ਵਹਿੰਦੇ ਆ ਜੀ, ਸਾਡਾ ਕੋਈ ਜਵਾਕ ਨਹੀਂ ਰੱਖਿਆ ਗਿਆ ਜੀ।
ਹੂੰ
ਹਾਂ, ਪੜ੍ਹੇ ਲਿਖੇ ਵੀ ਉਵੇਂ ਤੁਰੇ ਫਿਰਦੇ ਆ ਜੀ।
ਜੀ।
ਹਾਂਜੀ, ਸਾਨੂੰ ਕੋਈ ਕੰਮ ਨਹੀਂ ਸਾਡਾ ਕੀਤਾ ਜੀ ਇਹਨੇ।
ਨਹੀਂ, ਹਜੇ ਪਰਸੋਂ ਹੀ ਮਾਨ ਸਾਹਿਬ ਕਹਿ ਕੇ ਹਟੇ ਹੈਗੇ ਵੀ ਅਸੀਂ ਇੰਨੀਆਂ ਗ੍ਰਿਫਤਾਰੀਆਂ ਕਰ ਲਈਆਂ, ਇੰਨਾ ਚਿੱਟਾ ਫੜ ਲਿਆ, ਇੰਨੀ ਫੀਮ ਫੜ ਲਈ, ਇੰਨੀ ਭੁੱਕੀ ਫੜ ਲਈ।
ਨਹੀਂ ਜੀ ਨਹੀਂ, ਇਹ ਤਾਂ ਲਾਤੇ ਜੀ, ਲਾਤੇ ਸਾਰੇ ਲੱਗ ਗਏ ਜੀ, ਵਿਹਲੇ ਫਿਰਦੇ ਜਵਾਕ ਨਸ਼ਿਆਂ ਤੇ ਲੱਗ ਗਏ ਜੀ।
ਉਹ ਕਹਿੰਦੇ ਵੀ ਪੰਜਾਬ 'ਚ ਨਸ਼ਾ ਖਤਮ ਕਰਤਾ। ਹੂੰ ਹੂੰ ਤੁਹਾਡੇ ਪਿੰਡ ਕਿੰਨੇ ਕੁ ਲੋਕ ਕਰਦੇ ਆ?
ਹਾਂ, ਬਥੇਰੇ ਕਰਦੇ ਆ ਜੀ, ਵਾਧੂ ਕਰਦੇ ਆ।
ਹੂੰ ਜੀ।
ਹਾਂ, ਅਸੀਂ ਨਾ ਜੀ ਨਾ, ਕੋਈ ਨਹੀਂ ਰੋਕ, ਸਮਾਂ ਖੁੱਲ ਹੋ ਗਈ ਜੀ।
ਕੋਈ ਰੋਕ ਟੋਕ ਨਹੀਂ ਹੋਈਗੀ? ਅੱਛਾ ਜੀ।
ਹਾਂ ਕੋਈ ਸਾਡਾ ਕੰਮ ਨਹੀਂ ਹੋਇਆ ਜੀ।
ਸੋ ਦੇਖ ਸਕਦੇ ਹੋ ਦੋਸਤੋ, ਇਹ ਜ਼ਮੀਨੀ ਹਾਲਾਤ ਨੇ। ਅਸਲ ਦੇ ਵਿੱਚ ਭਾਵੇਂ ਮਾਨ ਸਰਕਾਰ ਇਹ ਗੱਲ ਆਖ ਰਹੀ ਹੈਗੀ ਹੈ ਕਿ ਅਸੀਂ ਬਦਲਾਵ ਲਿਆਂਦਾ, ਮਜ਼ਦੂਰਾਂ ਦੀ ਜ਼ਿੰਦਗੀ ਦੇ ਵਿੱਚ ਬਦਲਾਵ ਆ ਗਿਆ, ਪਰ ਸੱਚਾਈ ਇਹ ਹੈਗੀ ਕਿ ਹਾਲ ਤੀਕ ਮਜ਼ਦੂਰ ਜਥੇਬੰਦੀਆਂ ਦੀ ਜੋ ਵੀ ਆਗੂ ਹੈਗੇ ਉਹਨਾਂ ਦੇ ਨਾਲ ਹਾਲ ਤੀਕ ਇੱਕ ਵੀ ਮੀਟਿੰਗ ਆ ਜਿਹੜੀ ਮਾਨ ਸਰਕਾਰ ਵੱਲੋਂ ਨਹੀਂ ਕੀਤੀ ਗਈਗੀ। ਜੇਕਰ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਵੀ ਸੱਦਿਆ ਜਾ ਰਿਹਾ ਤੇ ਉਹ ਕਿਤੇ ਨਾ ਕਿਤੇ ਇਸ ਕਰਕੇ ਆ ਕਿ ਕਿਉਂਕਿ ਸੱਠ ਚਾਲੀ ਦੀ ਰੇਸ਼ੋ ਦੇ ਮੁਤਾਬਕ ਜਿਹੜਾ ਨਰੇਗਾ ਦਾ ਕੰਮ ਚਲਾਉਣਾ ਸੀਗਾ ਤੇ ਇਹਨਾਂ ਕੋਲੇ ਚਾਲੀ ਪਰਸੈਂਟ ਦੇਣ ਦੇ ਲਈ ਬਜਟ ਹੈ ਨਹੀਂਗਾ। ਸੋ ਇਸ ਕਰਕੇ ਆਪਦੇ ਗਲ ਦੇ ਵਿੱਚੋਂ ਗਲਾਵਾਂ ਕਢਾਉਣ ਦੀ ਇਹ ਤਰੀਕਾ ਹੈਗਾ। ਦੂਸਰੀ ਗੱਲ ਇਹ ਸੀ ਕਿ ਪਹਿਲਾਂ ਦਸ ਪਰਸੈਂਟ ਆ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਆ ਜਿਹੜਾ ਬਜਟ ਦੇਣਾ ਹੁੰਦਾ ਸੀਗਾ ਨਰੇਗਾ ਦਾ, ਪਰ ਹੁਣ ਇਹ ਹੈਗਾ ਕਿ ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਪੰਜਾਬ ਸਰਕਾਰ ਦਸ ਪਰਸੈਂਟ ਬਜਟ ਵੀ ਆ ਜਿਹੜਾ ਨਰੇਗਾ ਨੂੰ ਨਹੀਂ ਦੇ ਸਕੇਗੀ। ਇਸ ਕਰਕੇ ਮਾਨ ਸਰਕਾਰ ਦੇ ਗਲ ਦੇ ਉੱਤੇ ਇਹ ਵੱਡੀ ਗੋਡਾ ਸੀਗਾ। ਇਸ ਕਰਕੇ ਸਰਕਾਰ ਆ ਜਿਹੜੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਮਜ਼ਦੂਰ ਪੱਖੀ ਸਾਬਤ ਕਰਨ ਦੇ ਤੁਲੀ ਹੋਈ ਆ, ਪਰ ਮਜ਼ਦੂਰ ਕਿਤੇ ਨਾ ਕਿਤੇ ਆ ਜਿਹੜੇ ਇਸ ਦਾ ਵਿਰੋਧ ਵੀ ਕਰ ਰਹੇ ਹੈਗੇ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਦੀ ਜੋ ਗ੍ਰਿਫਤਾਰੀ ਹੋਈ ਆ ਉਹ ਕਿਤੇ ਨਾ ਕਿਤੇ ਪੰਜਾਬ ਦੇ ਮਜ਼ਦੂਰਾਂ ਦੇ ਵਿੱਚ ਵੱਡਾ ਰੋਸ਼ ਆ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ। ਮਜ਼ਦੂਰ ਜਥੇਬੰਦੀਆਂ ਇਸ ਦੇ ਖਿਲਾਫ ਲਗਾਤਾਰ ਨਿੱਤਰ ਰਹੀਆਂ ਹੈਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਇਹ ਮੂਵਮੈਂਟ ਕਿਸ ਪਾਸੇ ਨੂੰ ਜਾਂਦੀ ਹੈਗੀ ਆ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ। ਸੋ ਤੁਸੀਂ ਜੁੜੇ ਰਹੋ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।